ਸ੍ਰੀ ਅਕਾਲ ਜੀ ਸਾਰਿਆਂ ਨੂੰ, ਵੱਡਿਆਂ ਨੂੰ ਸਤਿ ਸ੍ਰੀ ਅਕਾਲ, ਬੱਚਿਆਂ ਨੂੰ ਪਿਆਰ। ਕਹਾਣੀ ਸੱਚਾਈ ਦੀ ਤਾਕਤ। ਇੱਕ ਪਿੰਡ ਵਿੱਚ ਇੱਕ ਹਰਪ੍ਰੀਤ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਉਹ ਬਹੁਤ ਸਿਆਣਾ ਸੀ, ਪਰ ਕਈ ਵਾਰ ਗੱਲਾਂ ਨੂੰ ਛੁਪਾ ਲੈਂਦਾ ਸੀ। ਇੱਕ ਦਿਨ ਉਸ ਤੋਂ ਖੇਤ ਵਿੱਚ ਕੰਮ ਕਰਦਿਆਂ ਗਲਤੀ ਹੋ ਗਈ। ਡਰ ਕਰਕੇ ਉਸਨੇ ਆਪਣੇ ਪਿਤਾ ਨੂੰ ਸੱਚ ਨਾ ਦੱਸਿਆ। ਕੁਝ ਦਿਨਾਂ ਬਾਅਦ ਗੱਲ ਆਪ ਹੀ ਸਾਹਮਣੇ ਆ ਗਈ। ਪਿਤਾ ਨੇ ਹਰਪ੍ਰੀਤ ਨੂੰ ਸਜ਼ਾ ਨਹੀਂ ਦਿੱਤੀ, ਸਗੋਂ ਪਿਆਰ ਨਾਲ ਕਿਹਾ, "ਪੁੱਤਰ, ਗਲਤੀ ਹਰ ਕਿਸੇ ਤੋਂ ਹੁੰਦੀ ਹੈ, ਪਰ ਸੱਚ ਬੋਲਣ ਵਾਲਾ ਹੀ ਅਸਲ ਬਹਾਦਰ ਹੁੰਦਾ ਹੈ।" ਹਰਪ੍ਰੀਤ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਸ ਦਿਨ ਤੋਂ ਉਸ ਨੇ ਸੱਚਾਈ ਦਾ ਰਾਹ ਅਪਣਾਇਆ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ, ਸੱਚ ਬੋਲਣ ਨਾਲ ਭਰੋਸਾ ਬਣਦਾ ਹੈ ਅਤੇ ਗਲਤੀਆਂ ਸਾਨੂੰ ਸਹੀ ਰਾਹ ਦਿਖਾਉਂਦੀਆਂ ਹਨ। ਧੰਨਵਾਦ ਜੀ।